ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਦੀ ਸੰਘੀ ਸਰਕਾਰ ਦੇ ਵੱਲੋਂ 1 ਦਸੰਬਰ ਤੋਂ Immigration ਵੀਜ਼ਾ ਫੀਸਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਜੀ ਹਾਂ, ਇਸ ਦੇ ਨਾਲ ਕੈਨੇਡਾ ਵਾਪਸੀ, ਅਸਥਾਈ ਨਿਵਾਸੀ ਪਰਮਿਟ ਅਤੇ ਅਪਰਾਧਿਕ ਪੁਨਰਵਾਸ ਦੇ ਲਈ ਅਰਜ਼ੀਆਂ ਪ੍ਰਭਾਵਿਤ ਹੁੰਦੀਆਂ ਨੇ। International Experience Canada work permit fees ਦੇ ਵਿੱਚ ਵੀ ਵਾਧਾ ਹੁੰਦਾ ਹੈ। ਜਿਨ੍ਹਾਂ ਬਿਨੈਕਾਰਾਂ ਨੇ ਆਖਰੀ ਮਿਤੀ ਤੋਂ ਪਹਿਲਾਂ ਪੁਰਾਣੀਆਂ ਫੀਸਾਂ ਦਾ ਭੁਗਤਾਨ ਕੀਤਾ ਸੀ, ਉਹਨਾਂ ਉੱਤੇ ਕੋਈ ਵੀ ਅਸਰ ਨਹੀਂ ਪਵੇਗਾ। ਜਿਨ੍ਹਾਂ ਨੇ ਅਰਜ਼ੀਆਂ ਡਾਕ ਰਾਹੀਂ ਭੇਜੀਆਂ ਸਨ, ਉਹਨਾਂ ਨੂੰ ਫਰਕ ਦਾ ਭੁਗਤਾਨ ਕਰਨਾ ਪੈ ਸਕਦਾ ਹੈ। ਫੈਡਰਲ ਸਰਕਾਰ ਨੇ 1 ਦਸੰਬਰ 2025 ਤੋਂ ਕਈ ਤਰ੍ਹਾਂ ਦੀਆਂ Immigration ਫੀਸਾਂ ਦੇ ਵਿੱਚ ਵਾਧਾ ਕੀਤਾ ਹੈ। ਇਹ ਬਦਲਾਵ ਅਯੋਗਤਾ ਦੇ ਨਾਲ ਸੰਬੰਧਿਤ ਅਰਜ਼ੀਆਂ ਅਤੇ International Experience Canada work permit ਉੱਤੇ ਲਾਗੂ ਹੁੰਦੇ ਨੇ। 1 ਦਸੰਬਰ ਦੀ ਅੱਧੀ ਰਾਤ ਤੋਂ ਪਹਿਲਾਂ ਪੁਰਾਣੀ ਫੀਸ ਦਾ ਭੁਗਤਾਨ ਕਰਨ ਵਾਲੇ ਆਨਲਾਈਨ ਬਿਨੈਕਾਰ ਪ੍ਰਭਾਵਿਤ ਨਹੀਂ ਹੋਣਗੇ, ਜਦੋਂ ਕਿ ਕਾਗਜ਼ੀ ਬਿਨੈਕਾਰ ਨੂੰ ਫਰਕ ਦਾ ਭੁਗਤਾਨ ਕਰਨਾ ਪੈ ਸਕਦਾ ਹੈ। ਨਵੇਂ ਢਾਂਚੇ ਦੇ ਵਿੱਚ ਕੈਨੇਡਾ ਵਾਪਸ ਜਾਣ ਦੇ ਲਈ ਅਧਿਕਾਰ, ਅਸਥਾਈ ਨਿਵਾਸੀ ਪਰਮਿਟ, ਅਪਰਾਧਿਕ ਪੁਨਰਵਾਸ ਅਤੇ ਸਥਾਈ ਨਿਵਾਸੀ ਸਥਿਤੀ ਦੀ ਬਹਾਲੀ ਦੇ ਲਈ ਅਰਜ਼ੀਆਂ ਸ਼ਾਮਲ ਨੇ। ਸੋਧੀਆਂ ਹੋਈਆਂ ਰਕਮਾਂ ਹੁਣ ਕਈ ਬਹਾਲੀ ਅਤੇ ਪਰਮਿਟ ਸ਼੍ਰੇਣੀਆਂ ਦੇ ਲਈ $246.25 ਤੋਂ ਲੈ ਕੇ ਗੰਭੀਰ ਅਪਰਾਧ ਦੇ ਨਾਲ ਸੰਬੰਧਿਤ ਅਪਰਾਧਿਕ ਪੁਨਰਵਾਸ ਦੇ ਲਈ $1231 ਤੱਕ ਨੇ। ਕੈਨੇਡਾ ਵਾਪਸ ਜਾਣ ਤੋਂ ਬਾਅਦ ਕੈਨੇਡਾ ਵਾਪਸ ਜਾਣ ਦੇ ਲਈ ਅਰਜ਼ੀਆਂ ਦੀ ਕੀਮਤ ਹੁਣ $492.50 ਹੈ। ਅਸਥਾਈ ਨਿਵਾਸੀ ਪਰਮਿਟ ਜੋ ਮਜਬੂਰ ਕਰਨ ਵਾਲੀਆਂ ਸਥਿਤੀਆਂ ਦੇ ਵਿੱਚ ਦਾਖਲੇ ਦੀ ਆਗਿਆ ਦਿੰਦੇ ਨੇ, ਉਹ ਵੱਧ ਕੇ $246.25 ਹੋ ਜਾਂਦੇ ਨੇ। ਅਪਰਾਧਿਕ ਪੁਨਰਵਾਸ ਫੀਸ ਇਸ ਗੱਲ ਦੇ ਆਧਾਰ ਤੇ ਵਧਦੀ ਹੈ ਕਿ ਅਪਰਾਧ ਨੂੰ ਅਪਰਾਧਿਕਤਾ ਜਾਂ ਫਿਰ ਗੰਭੀਰ ਅਪਰਾਧਿਕਤਾ ਦੇ ਅਧੀਨ ਸ਼੍ਰੇਣੀਬੱਧ ਕੀਤਾ ਗਿਆ ਹੈ। ਸੈਲਾਨੀ, ਵਿਦਿਆਰਥੀ ਅਤੇ ਕਾਮੇ ਜਿਨ੍ਹਾਂ ਦੀ ਅਸਥਾਈ ਸਥਿਤੀ ਦੀ ਮਿਆਦ ਖਤਮ ਹੋ ਗਈ ਹੈ, ਜੇਕਰ ਉਹ ਕੈਨੇਡਾ ਵਿੱਚ ਰਹਿਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ 90 ਦਿਨਾਂ ਦੇ ਅੰਦਰ ਬਹਾਲੀ ਦੇ ਲਈ ਅਰਜ਼ੀ ਦੇਣੀ ਚਾਹੀਦੀ ਹੈ ਤੇ ਅਪਡੇਟ ਕੀਤੀਆਂ ਫੀਸਾਂ ਨਵੇਂ ਪਰਮਿਟਾਂ ਦੇ ਨਾਲ ਜਾਂ ਫਿਰ ਬਿਨਾਂ ਬਹਾਲੀ ਅਰਜ਼ੀਆਂ ਉੱਤੇ ਲਾਗੂ ਹੁੰਦੀਆਂ ਨੇ। IEC programme ਰਾਹੀਂ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਵਿਦੇਸ਼ੀ ਨਾਗਰਿਕਾਂ ਨੂੰ ਵਰਕ ਪਰਮਿਟ ਪ੍ਰੋਸੈਸਿੰਗ ਫੀਸ ਦਾ ਭੁਗਤਾਨ ਕਰਨਾ ਪਵੇਗਾ, ਜੋ ਕਿ $179.75 ਤੋਂ ਵੱਧ ਕੇ $184.75 ਹੋ ਗਈ ਹੈ। 2025 ਸੀਜ਼ਨ ਦੇ ਲਈ IEC pool ਬੰਦ ਹੋ ਗਏ ਨੇ ਤੇ ਉਮੀਦਵਾਰ 2026 ਸੀਜ਼ਨ ਉੱਤੇ ਆਪਣੀ ਪ੍ਰੋਫਾਈਲ ਜਮ੍ਹਾਂ ਕਰ ਸਕਦੇ ਨੇ। IRCC ਉਹਨਾਂ ਬਿਨੈਕਾਰਾਂ ਦੇ ਨਾਲ ਸੰਪਰਕ ਕਰੇਗਾ ਜਿਨ੍ਹਾਂ ਨੇ ਫੀਸ ਵਾਧੇ ਤੋਂ ਪਹਿਲਾਂ ਪੂਰੀਆਂ ਅਰਜ਼ੀਆਂ ਡਾਕ ਰਾਹੀਂ ਭੇਜੀਆਂ ਸੀ ਅਤੇ ਉਹਨਾਂ ਨੂੰ ਫਰਕ ਦਾ ਭੁਗਤਾਨ ਕਰਨ ਦੇ ਲਈ ਨਿਰਦੇਸ਼ ਦੇਵੇਗਾ। ਬਿਨੈਕਾਰਾਂ ਨੂੰ ਪੁਰਾਣੀਆਂ ਅਤੇ ਨਵੀਆਂ ਫੀਸਾਂ ਦੇ ਵਿਚਕਾਰ ਪਾੜੇ ਦੀ ਗਣਨਾ ਕਰਨੀ ਚਾਹੀਦੀ ਹੈ ਤੇ ਵਾਧੂ ਭੁਗਤਾਨ ਕਰੋ ਜੋ ਹੋਰ ਫੀਸਾਂ ਦਾ ਭੁਗਤਾਨ ਕਰੋ ਦੇ ਤਹਿਤ IRCC ਦੇ ਆਨਲਾਈਨ ਟੂਲ ਰਾਹੀਂ ਭੁਗਤਾਨ ਕਰਨਾ ਚਾਹੀਦਾ ਹੈ ਅਤੇ ਨਿਰਦੇਸ਼ ਦੇ ਅਨੁਸਾਰ ਰਸੀਦ ਜਮ੍ਹਾਂ ਕਰਵਾਉਣੀ ਚਾਹੀਦੀ ਹੈ ਤੇ ਇੱਕ ਭੁਗਤਾਨ ਇੱਕ ਰਸੀਦ ਪੈਦਾ ਕਰਦਾ ਹੈ ਅਤੇ ਬਿਨੈਕਾਰ ਇੱਕ ਸਿੰਗਲ ਟ੍ਰਾਂਜੈਕਸ਼ਨ ਜਾਂ ਫਿਰ ਕਈ ਟ੍ਰਾਂਜੈਕਸ਼ਨਾਂ ਦੇ ਵਿੱਚ ਭੁਗਤਾਨ ਕਰਨਾ ਚੁਣ ਸਕਦੇ ਨੇ। ਕੈਨੇਡਾ ਦੀ ਸੰਘੀ ਸਰਕਾਰ ਦੇ ਵੱਲੋਂ 1 ਦਸੰਬਰ ਤੋਂ Immigration ਵੀਜ਼ਾ ਫੀਸਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਜੀ ਹਾਂ, ਇਸ ਦੇ ਨਾਲ ਕੈਨੇਡਾ ਵਾਪਸੀ, ਅਸਥਾਈ ਨਿਵਾਸੀ ਪਰਮਿਟ ਅਤੇ ਅਪਰਾਧਿਕ ਪੁਨਰਵਾਸ ਦੇ ਲਈ ਅਰਜ਼ੀਆਂ ਪ੍ਰਭਾਵਿਤ ਹੁੰਦੀਆਂ ਨੇ। International Experience Canada work permit fees ਦੇ ਵਿੱਚ ਵੀ ਵਾਧਾ ਹੁੰਦਾ ਹੈ। ਜਿਨ੍ਹਾਂ ਬਿਨੈਕਾਰਾਂ ਨੇ ਆਖਰੀ ਮਿਤੀ ਤੋਂ ਪਹਿਲਾਂ ਪੁਰਾਣੀਆਂ ਫੀਸਾਂ ਦਾ ਭੁਗਤਾਨ ਕੀਤਾ ਸੀ, ਉਹਨਾਂ ਉੱਤੇ ਕੋਈ ਵੀ ਅਸਰ ਨਹੀਂ ਪਵੇਗਾ। ਜਿਨ੍ਹਾਂ ਨੇ ਅਰਜ਼ੀਆਂ ਡਾਕ ਰਾਹੀਂ ਭੇਜੀਆਂ ਸਨ, ਉਹਨਾਂ ਨੂੰ ਫਰਕ ਦਾ ਭੁਗਤਾਨ ਕਰਨਾ ਪੈ ਸਕਦਾ ਹੈ। ਫੈਡਰਲ ਸਰਕਾਰ ਨੇ 1 ਦਸੰਬਰ 2025 ਤੋਂ ਕਈ ਤਰ੍ਹਾਂ ਦੀਆਂ Immigration ਫੀਸਾਂ ਦੇ ਵਿੱਚ ਵਾਧਾ ਕੀਤਾ ਹੈ। ਇਹ ਬਦਲਾਵ ਅਯੋਗਤਾ ਦੇ ਨਾਲ ਸੰਬੰਧਿਤ ਅਰਜ਼ੀਆਂ ਅਤੇ International Experience Canada work permit ਉੱਤੇ ਲਾਗੂ ਹੁੰਦੇ ਨੇ। 1 ਦਸੰਬਰ ਦੀ ਅੱਧੀ ਰਾਤ ਤੋਂ ਪਹਿਲਾਂ ਪੁਰਾਣੀ ਫੀਸ ਦਾ ਭੁਗਤਾਨ ਕਰਨ ਵਾਲੇ ਆਨਲਾਈਨ ਬਿਨੈਕਾਰ ਪ੍ਰਭਾਵਿਤ ਨਹੀਂ ਹੋਣਗੇ, ਜਦੋਂ ਕਿ ਕਾਗਜ਼ੀ ਬਿਨੈਕਾਰ ਨੂੰ ਫਰਕ ਦਾ ਭੁਗਤਾਨ ਕਰਨਾ ਪੈ ਸਕਦਾ ਹੈ। ਨਵੇਂ ਢਾਂਚੇ ਦੇ ਵਿੱਚ ਕੈਨੇਡਾ ਵਾਪਸ ਜਾਣ ਦੇ ਲਈ ਅਧਿਕਾਰ ਅਸਥਾਈ ਨਿਵਾਸੀ ਪਰਮਿਟ, ਅਪਰਾਧਿਕ ਪੁਨਰਵਾਸ ਅਤੇ ਸਥਾਈ ਨਿਵਾਸੀ ਸਥਿਤੀ ਦੀ ਬਹਾਲੀ ਦੇ ਲਈ ਅਰਜ਼ੀਆਂ ਸ਼ਾਮਲ ਨੇ। ਸੋਧੀਆਂ ਹੋਈਆਂ ਰਕਮਾਂ ਹੁਣ ਕਈ ਬਹਾਲੀ ਅਤੇ ਪਰਮਿਟ ਸ਼੍ਰੇਣੀਆਂ ਦੇ ਲਈ $246.25 ਤੋਂ ਲੈ ਕੇ ਗੰਭੀਰ ਅਪਰਾਧ ਦੇ ਨਾਲ ਸੰਬੰਧਿਤ ਅਪਰਾਧਿਕ ਪੁਨਰਵਾਸ ਦੇ ਲਈ $1231 ਤੱਕ ਨੇ। ਕੈਨੇਡਾ ਵਾਪਸ ਜਾਣ ਤੋਂ ਬਾਅਦ ਕੈਨੇਡਾ ਵਾਪਸ ਜਾਣ ਦੇ ਲਈ ਅਰਜ਼ੀਆਂ ਦੀ ਕੀਮਤ ਹੁਣ $492.50 ਹੈ। ਅਸਥਾਈ ਨਿਵਾਸੀ ਪਰਮਿਟ ਜੋ ਮਜਬੂਰ ਕਰਨ ਵਾਲੀਆਂ ਸਥਿਤੀਆਂ ਦੇ ਵਿੱਚ ਦਾਖਲੇ ਦੀ ਆਗਿਆ ਦਿੰਦੇ ਨੇ, ਉਹ ਵੱਧ ਕੇ $246.25 ਹੋ ਜਾਂਦੇ ਨੇ। ਅਪਰਾਧਿਕ ਪੁਨਰਵਾਸ ਫੀਸ ਇਸ ਗੱਲ ਦੇ ਆਧਾਰ ਤੇ ਵਧਦੀ ਹੈ ਕਿ ਅਪਰਾਧ ਨੂੰ ਅਪਰਾਧਿਕਤਾ ਜਾਂ ਫਿਰ ਗੰਭੀਰ ਅਪਰਾਧਿਕਤਾ ਦੇ ਅਧੀਨ ਸ਼੍ਰੇਣੀਬੱਧ ਕੀਤਾ ਗਿਆ ਹੈ। ਸੈਲਾਨੀ, ਵਿਦਿਆਰਥੀ ਅਤੇ ਕਾਮੇ ਜਿਨ੍ਹਾਂ ਦੀ ਅਸਥਾਈ ਸਥਿਤੀ ਦੀ ਮਿਆਦ ਖਤਮ ਹੋ ਗਈ ਹੈ, ਜੇਕਰ ਉਹ ਕੈਨੇਡਾ ਵਿੱਚ ਰਹਿਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ 90 ਦਿਨਾਂ ਦੇ ਅੰਦਰ ਬਹਾਲੀ ਦੇ ਲਈ ਅਰਜ਼ੀ ਦੇਣੀ ਚਾਹੀਦੀ ਹੈ ਤੇ ਅਪਡੇਟ ਕੀਤੀਆਂ ਫੀਸਾਂ ਨਵੇਂ ਪਰਮਿਟਾਂ ਦੇ ਨਾਲ ਜਾਂ ਫਿਰ ਬਿਨਾਂ ਬਹਾਲੀ ਅਰਜ਼ੀਆਂ ਉੱਤੇ ਲਾਗੂ ਹੁੰਦੀਆਂ ਨੇ। IEC programme ਰਾਹੀਂ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਵਿਦੇਸ਼ੀ ਨਾਗਰਿਕਾਂ ਨੂੰ ਵਰਕ ਪਰਮਿਟ ਪ੍ਰੋਸੈਸਿੰਗ ਫੀਸ ਦਾ ਭੁਗਤਾਨ ਕਰਨਾ ਪਵੇਗਾ, ਜੋ ਕਿ $179.75 ਤੋਂ ਵੱਧ ਕੇ $184.75 ਹੋ ਗਈ ਹੈ। 2025 ਸੀਜ਼ਨ ਦੇ ਲਈ IEC pool ਬੰਦ ਹੋ ਗਏ ਨੇ ਤੇ ਉਮੀਦਵਾਰ 2026 ਸੀਜ਼ਨ ਉੱਤੇ ਆਪਣੀ ਪ੍ਰੋਫਾਈਲ ਜਮ੍ਹਾਂ ਕਰ ਸਕਦੇ ਨੇ। IRCC ਉਹਨਾਂ ਬਿਨੈਕਾਰਾਂ ਦੇ ਨਾਲ ਸੰਪਰਕ ਕਰੇਗਾ ਜਿਨ੍ਹਾਂ ਨੇ ਫੀਸ ਵਾਧੇ ਤੋਂ ਪਹਿਲਾਂ ਪੂਰੀਆਂ ਅਰਜ਼ੀਆਂ ਡਾਕ ਰਾਹੀਂ ਭੇਜੀਆਂ ਸੀ ਅਤੇ ਉਹਨਾਂ ਨੂੰ ਫਰਕ ਦਾ ਭੁਗਤਾਨ ਕਰਨ ਦੇ ਲਈ ਨਿਰਦੇਸ਼ ਦੇਵੇਗਾ। ਬਿਨੈਕਾਰਾਂ ਨੂੰ ਪੁਰਾਣੀਆਂ ਅਤੇ ਨਵੀਆਂ ਫੀਸਾਂ ਦੇ ਵਿਚਕਾਰ ਪਾੜੇ ਦੀ ਗਣਨਾ ਕਰਨੀ ਚਾਹੀਦੀ ਹੈ ਤੇ ਵਾਧੂ ਭੁਗਤਾਨ ਕਰੋ ਜੋ ਹੋਰ ਫੀਸਾਂ ਦਾ ਭੁਗਤਾਨ ਕਰੋ ਦੇ ਤਹਿਤ IRCC ਦੇ ਆਨਲਾਈਨ ਟੂਲ ਰਾਹੀਂ ਭੁਗਤਾਨ ਕਰਨਾ ਚਾਹੀਦਾ ਹੈ ਅਤੇ ਨਿਰਦੇਸ਼ ਦੇ ਅਨੁਸਾਰ ਰਸੀਦ ਜਮ੍ਹਾਂ ਕਰਵਾਉਣੀ ਚਾਹੀਦੀ ਹੈ ਤੇ ਇੱਕ ਭੁਗਤਾਨ ਇੱਕ ਰਸੀਦ ਪੈਦਾ ਕਰਦਾ ਹੈ ਅਤੇ ਬਿਨੈਕਾਰ ਇੱਕ ਸਿੰਗਲ ਟ੍ਰਾਂਜੈਕਸ਼ਨ ਜਾਂ ਫਿਰ ਕਈ ਟ੍ਰਾਂਜੈਕਸ਼ਨਾਂ ਦੇ ਵਿੱਚ ਭੁਗਤਾਨ ਕਰਨਾ ਚੁਣ ਸਕਦੇ ਨੇ। ਕੈਨੇਡਾ ਦੀ ਸੰਘੀ ਸਰਕਾਰ ਦੇ ਵੱਲੋਂ 1 ਦਸੰਬਰ ਤੋਂ Immigration ਵੀਜ਼ਾ ਫੀਸਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਜੀ ਹਾਂ, ਇਸ ਦੇ ਨਾਲ ਕੈਨੇਡਾ ਵਾਪਸੀ, ਅਸਥਾਈ ਨਿਵਾਸੀ ਪਰਮਿਟ ਅਤੇ ਅਪਰਾਧਿਕ ਪੁਨਰਵਾਸ ਦੇ ਲਈ ਅਰਜ਼ੀਆਂ ਪ੍ਰਭਾਵਿਤ ਹੁੰਦੀਆਂ ਨੇ। International Experience Canada work permit fees ਦੇ ਵਿੱਚ ਵੀ ਵਾਧਾ ਹੁੰਦਾ ਹੈ। ਜਿਨ੍ਹਾਂ ਬਿਨੈਕਾਰਾਂ ਨੇ ਆਖਰੀ ਮਿਤੀ ਤੋਂ ਪਹਿਲਾਂ ਪੁਰਾਣੀਆਂ ਫੀਸਾਂ ਦਾ ਭੁਗਤਾਨ ਕੀਤਾ ਸੀ, ਉਹਨਾਂ ਉੱਤੇ ਕੋਈ ਵੀ ਅਸਰ ਨਹੀਂ ਪਵੇਗਾ।
ਜਿਨ੍ਹਾਂ ਨੇ ਅਰਜ਼ੀਆਂ ਡਾਕ ਰਾਹੀਂ ਭੇਜੀਆਂ ਸਨ, ਉਹਨਾਂ ਨੂੰ ਫਰਕ ਦਾ ਭੁਗਤਾਨ ਕਰਨਾ ਪੈ ਸਕਦਾ ਹੈ। ਫੈਡਰਲ ਸਰਕਾਰ ਨੇ 1 ਦਸੰਬਰ 2025 ਤੋਂ ਕਈ ਤਰ੍ਹਾਂ ਦੀਆਂ Immigration ਫੀਸਾਂ ਦੇ ਵਿੱਚ ਵਾਧਾ ਕੀਤਾ ਹੈ। ਇਹ ਬਦਲਾਵ ਅਯੋਗਤਾ ਦੇ ਨਾਲ ਸੰਬੰਧਿਤ ਅਰਜ਼ੀਆਂ ਅਤੇ International Experience Canada work permit ਉੱਤੇ ਲਾਗੂ ਹੁੰਦੇ ਨੇ। 1 ਦਸੰਬਰ ਦੀ ਅੱਧੀ ਰਾਤ ਤੋਂ ਪਹਿਲਾਂ ਪੁਰਾਣੀ ਫੀਸ ਦਾ ਭੁਗਤਾਨ ਕਰਨ ਵਾਲੇ ਆਨਲਾਈਨ ਬਿਨੈਕਾਰ ਪ੍ਰਭਾਵਿਤ ਨਹੀਂ ਹੋਣਗੇ, ਜਦੋਂ ਕਿ ਕਾਗਜ਼ੀ ਬਿਨੈਕਾਰ ਨੂੰ ਫਰਕ ਦਾ ਭੁਗਤਾਨ ਕਰਨਾ ਪੈ ਸਕਦਾ ਹੈ। ਨਵੇਂ ਢਾਂਚੇ ਦੇ ਵਿੱਚ ਕੈਨੇਡਾ ਵਾਪਸ ਜਾਣ ਦੇ ਲਈ ਅਧਿਕਾਰ ਅਸਥਾਈ ਨਿਵਾਸੀ ਪਰਮਿਟ, ਅਪਰਾਧਿਕ ਪੁਨਰਵਾਸ ਅਤੇ ਸਥਾਈ ਨਿਵਾਸੀ ਸਥਿਤੀ ਦੀ ਬਹਾਲੀ ਦੇ ਲਈ ਅਰਜ਼ੀਆਂ ਸ਼ਾਮਲ ਨੇ। ਸੋਧੀਆਂ ਹੋਈਆਂ ਰਕਮਾਂ ਹੁਣ ਕਈ ਬਹਾਲੀ ਅਤੇ ਪਰਮਿਟ ਸ਼੍ਰੇਣੀਆਂ ਦੇ ਲਈ $246.25 ਤੋਂ ਲੈ ਕੇ ਗੰਭੀਰ ਅਪਰਾਧ ਦੇ ਨਾਲ ਸੰਬੰਧਿਤ ਅਪਰਾਧਿਕ ਪੁਨਰਵਾਸ ਦੇ ਲਈ $1231 ਤੱਕ ਨੇ। ਕੈਨੇਡਾ ਵਾਪਸ ਜਾਣ ਤੋਂ ਬਾਅਦ ਕੈਨੇਡਾ ਵਾਪਸ ਜਾਣ ਦੇ ਲਈ ਅਰਜ਼ੀਆਂ ਦੀ ਕੀਮਤ ਹੁਣ $492.50 ਹੈ। ਅਸਥਾਈ ਨਿਵਾਸੀ ਪਰਮਿਟ ਜੋ ਮਜਬੂਰ ਕਰਨ ਵਾਲੀਆਂ ਸਥਿਤੀਆਂ ਦੇ ਵਿੱਚ ਦਾਖਲੇ ਦੀ ਆਗਿਆ ਦਿੰਦੇ ਨੇ, ਉਹ ਵੱਧ ਕੇ $246.25 ਹੋ ਜਾਂਦੇ ਨੇ। ਅਪਰਾਧਿਕ ਪੁਨਰਵਾਸ ਫੀਸ ਇਸ ਗੱਲ ਦੇ ਆਧਾਰ ਤੇ ਵਧਦੀ ਹੈ ਕਿ ਅਪਰਾਧ ਨੂੰ ਅਪਰਾਧਿਕਤਾ ਜਾਂ ਫਿਰ ਗੰਭੀਰ ਅਪਰਾਧਿਕਤਾ ਦੇ ਅਧੀਨ ਸ਼੍ਰੇਣੀਬੱਧ ਕੀਤਾ ਗਿਆ ਹੈ। ਸੈਲਾਨੀ, ਵਿਦਿਆਰਥੀ ਅਤੇ ਕਾਮੇ ਜਿਨ੍ਹਾਂ ਦੀ ਅਸਥਾਈ ਸਥਿਤੀ ਦੀ ਮਿਆਦ ਖਤਮ ਹੋ ਗਈ ਹੈ, ਜੇਕਰ ਉਹ ਕੈਨੇਡਾ ਵਿੱਚ ਰਹਿਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ 90 ਦਿਨਾਂ ਦੇ ਅੰਦਰ ਬਹਾਲੀ ਦੇ ਲਈ ਅਰਜ਼ੀ ਦੇਣੀ ਚਾਹੀਦੀ ਹੈ ਤੇ ਅਪਡੇਟ ਕੀਤੀਆਂ ਫੀਸਾਂ ਨਵੇਂ ਪਰਮਿਟਾਂ ਦੇ ਨਾਲ ਜਾਂ ਫਿਰ ਬਿਨਾਂ ਬਹਾਲੀ ਅਰਜ਼ੀਆਂ ਉੱਤੇ ਲਾਗੂ ਹੁੰਦੀਆਂ ਨੇ। IEC programme ਰਾਹੀਂ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਵਿਦੇਸ਼ੀ ਨਾਗਰਿਕਾਂ ਨੂੰ ਵਰਕ ਪਰਮਿਟ ਪ੍ਰੋਸੈਸਿੰਗ ਫੀਸ ਦਾ ਭੁਗਤਾਨ ਕਰਨਾ ਪਵੇਗਾ, ਜੋ ਕਿ $179.75 ਤੋਂ ਵੱਧ ਕੇ $184.75 ਹੋ ਗਈ ਹੈ। 2025 ਸੀਜ਼ਨ ਦੇ ਲਈ IEC pool ਬੰਦ ਹੋ ਗਏ ਨੇ ਤੇ ਉਮੀਦਵਾਰ 2026 ਸੀਜ਼ਨ ਉੱਤੇ ਆਪਣੀ ਪ੍ਰੋਫਾਈਲ ਜਮ੍ਹਾਂ ਕਰ ਸਕਦੇ ਨੇ। IRCC ਉਹਨਾਂ ਬਿਨੈਕਾਰਾਂ ਦੇ ਨਾਲ ਸੰਪਰਕ ਕਰੇਗਾ ਜਿਨ੍ਹਾਂ ਨੇ ਫੀਸ ਵਾਧੇ ਤੋਂ ਪਹਿਲਾਂ ਪੂਰੀਆਂ ਅਰਜ਼ੀਆਂ ਡਾਕ ਰਾਹੀਂ ਭੇਜੀਆਂ ਸੀ ਅਤੇ ਉਹਨਾਂ ਨੂੰ ਫਰਕ ਦਾ ਭੁਗਤਾਨ ਕਰਨ ਦੇ ਲਈ ਨਿਰਦੇਸ਼ ਦੇਵੇਗਾ। ਬਿਨੈਕਾਰਾਂ ਨੂੰ ਪੁਰਾਣੀਆਂ ਅਤੇ ਨਵੀਆਂ ਫੀਸਾਂ ਦੇ ਵਿਚਕਾਰ ਪਾੜੇ ਦੀ ਗਣਨਾ ਕਰਨੀ ਚਾਹੀਦੀ ਹੈ ਤੇ ਵਾਧੂ ਭੁਗਤਾਨ ਕਰੋ ਜੋ ਹੋਰ ਫੀਸਾਂ ਦਾ ਭੁਗਤਾਨ ਕਰੋ ਦੇ ਤਹਿਤ IRCC ਦੇ ਆਨਲਾਈਨ ਟੂਲ ਰਾਹੀਂ ਭੁਗਤਾਨ ਕਰਨਾ ਚਾਹੀਦਾ ਹੈ ਅਤੇ ਨਿਰਦੇਸ਼ ਦੇ ਅਨੁਸਾਰ ਰਸੀਦ ਜਮ੍ਹਾਂ ਕਰਵਾਉਣੀ ਚਾਹੀਦੀ ਹੈ ਤੇ ਇੱਕ ਭੁਗਤਾਨ ਇੱਕ ਰਸੀਦ ਪੈਦਾ ਕਰਦਾ ਹੈ ਅਤੇ ਬਿਨੈਕਾਰ ਇੱਕ ਸਿੰਗਲ ਟ੍ਰਾਂਜੈਕਸ਼ਨ ਜਾਂ ਫਿਰ ਕਈ ਟ੍ਰਾਂਜੈਕਸ਼ਨਾਂ ਦੇ ਵਿੱਚ ਭੁਗਤਾਨ ਕਰਨਾ ਚੁਣ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।